ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਚੰਡੀਗੜ੍ਹ ਪਹੁੰਚ ਕੀਤੀ ਗਈ। ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਮੋਰਚਾ ਲਾਇਆ ਹੋਇਆ ਪੰਜ ਦਿਨਾਂ ਦੇ ਲਈ। ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ, ਉਹਨਾਂ ਤੋਂ ਮੰਗ ਪੱਤਰ ਲੈ ਕੇ ਗਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਸੀ। ਬੱਸਾਂ ਭਰ ਭਰ ਕੇ ਜੋ ਚੰਡੀਗੜ੍ਹ ਪ੍ਰਸ਼ਾਸਨ ਦੀਆਂ ਨੇ ਉਹ ਲੈ ਕੇ ਆਈਆਂ ਸੀਗੀਆਂ ਔਰ ਉਹਨਾਂ ਬੱਸਾਂ ਤੇ ਹੀ ਹੁਣ ਵਾਪਸੀ ਕੀਤੀ ਜਾ ਰਹੀ ਹੈ। ਤਸਵੀਰ ਦੇਖ ਸਕਦੇ ਹੋ ਤੁਸੀਂ, ਚੰਡੀਗੜ੍ਹ ਦੇ ਮਟਕਾ ਚੌਂਕ ਤੱਕ ਪਹੁੰਚੇ ਹੋਏ ਸੀ ਕਿਸਾਨ। ਇੱਥੇ ਅਗਲੇ ਪਾਸੇ ਬੈਰੀਕੇਟਿੰਗ ਕੀਤੀ ਹੋਈ ਸੀ। ਦੋ ਬੱਸਾਂ ਨੇ ਇਸ ਪਾਸੇ ਔਰ ਇਸ ਤੋਂ ਅੱਗੇ ਵੀ ਬੱਸਾਂ ਨੇ, ਤਾਂ ਇੱਧਰ ਹੋਰ ਵੀ ਬੱਸਾਂ ਖੜੀਆਂ। ਇਹਨਾਂ ਬੱਸਾਂ ਦੇ ਰਾਹੀਂ ਹੀ ਵਾਪਸੀ ਕਰਵਾਈ ਜਾਣੀ ਹੈ ਕਿਸਾਨਾਂ ਦੀ। ਹਾਲਾਂਕਿ ਆਪੋ ਆਪਣੇ ਸਾਧਨ ਲਿਆਉਣ ਤੇ ਰੋਕ ਲਾਈ ਗਈ ਸੀ, ਕਿਉਂਕਿ ਇਧਰਲੇ ਪਾਸੇ ਚੰਡੀਗੜ੍ਹ ਸਖਤ ਪਹਿਰਾ ਸੀਗਾ ਪੁਲਿਸ ਦਾ ਕਿ ਜ਼ਿਆਦਾ ਨਾ ਕਿਸਾਨ ਆ ਜਾਣ। ਤਾਂ ਤਕਰੀਬਨ ਹਜ਼ਾਰ ਕਿਸਾਨ ਜਿਹੜਾ ਉਹ ਇੱਥੇ ਪਹੁੰਚਿਆ ਹੋਇਆ ਸੀ। ਇੱਕ ਬੱਸ ਇੱਧਰ ਹੈ, ਇਹ ਵੀ ਬੀਬੀਆਂ ਦੇ ਨਾਲ ਫੁੱਲ ਭਰੀ ਹੋਈ ਹੈ। ਔਰ ਅੱਗੇ ਦੇਖੋ, ਪੁਲਿਸ ਦੀਆਂ ਮੁਲਾਜ਼ਮਾਂ ਜੋ ਨੇ ਉਹ ਵੀ ਹੱਥ ਲਾ ਕੇ ਉਹਨਾਂ ਨੂੰ ਅਲਵਿਦਾ ਕਰ ਰਹੀਆਂ ਨੇ। ਤਾਂ ਆ ਦੇਖੋ, ਇਸ ਪਾਸੇ ਦੀ ਤਸਵੀਰ ਹੈ। ਤਾਂ ਬੀਬੀਆਂ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਸੀਗੀਆਂ ਇੱਥੇ। ਤਾਂ ਬੱਸ ਪੂਰੀ ਫੁੱਲ ਭਰੀ ਹੋਈ ਹੈ ਇਹ, ਔਰ ਇਹ ਹੁਣ ਵਾਪਸੀ ਕੀਤੀ ਜਾ ਰਹੀ ਹੈ ਇਹਨਾਂ ਦੇ ਵੱਲੋਂ। ਤਾਂ ਹਾਲਾਂਕਿ ਜੋਗਿੰਦਰ ਸਿੰਘ ਉਗਰਾਹਾਂ ਲੀਡ ਕਰ ਰਹੇ ਨੇ ਇਸ ਪੂਰੇ ਪ੍ਰੋਟੈਸਟ ਨੂੰ, ਇਸ ਪੂਰੇ ਅੰਦੋਲਨ ਨੂੰ। ਵੱਖ-ਵੱਖ ਮੰਗਾਂ ਨੇ ਉਹਨਾਂ ਦੀਆਂ। ਤਾਂ ਇੱਥੇ ਮੰਗ ਪੱਤਰ ਲੈਣ ਦੇ ਲਈ ਮਟਕਾ ਚੌਂਕ ਪਹੁੰਚੇ ਸੀਗੇ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ, ਔਰ ਉਹਨਾਂ ਨੇ ਸਾਫ਼ ਇਹ ਗੱਲ ਕਹੀ ਹੈ ਕਿ ਸਰਕਾਰ ਔਰ ਕਿਸਾਨਾਂ ਦੇ ਵਿਚਾਲੇ ਪੁਲ ਦਾ ਕੰਮ ਉਹ ਕਰਨਗੇ, ਕਿਸਾਨਾਂ ਦਾ ਵਕੀਲ ਬਣ ਕੇ ਉਹ ਕੰਮ ਕਰਨਗੇ, ਕੋਸ਼ਿਸ਼ ਕਰਾਉਣਗੇ ਕਿ ਜਿਹੜਾ ਮਸਲਾ ਹੈਗਾ ਉਹਨੂੰ ਰਿਜ਼ੋਲਵ ਰਿਜ਼ੋਲਵ ਕਰਵਾਇਆ ਜਾ ਸਕੇ ਔਰ ਕਿਸਾਨਾਂ ਦੀਆਂ ਜਿਹੜੀਆਂ ਵਾਜਬ ਮੰਗਾਂ ਨੇ ਤਾਂ ਕਿ ਉਹ ਮੰਨ ਲਈਆਂ ਜਾਣ, ਔਰ ਉਹਨਾਂ ਨੂੰ ਵੀ ਕੋਈ ਸ਼ੌਂਕ ਨਹੀਂ ਹੈ ਇੱਥੇ ਧਰਨੇ ਲਾਉਣ ਦਾ। ਇਹ ਗੱਲ ਖੁਦ ਗੁਰਮੀਤ ਸਿੰਘ ਖੁੱਡੀਆਂ ਹੋਣਾ ਨੇ ਕਹੀ ਹੈ। ਉਹ ਕਹਿੰਦੇ ਕਿ ਮੈਂ ਵੀ ਇਹਨਾਂ ਦੇ ਵਿੱਚ ਆਉਂਦਾ ਰਿਹਾ, ਇਹਨਾਂ ਤੋਂ ਹੋ ਕੇ ਮੈਂ ਅੱਗੇ ਪਹੁੰਚਿਆ। ਇਹ ਗੱਲ ਉਹਨਾਂ ਨੇ ਖੁਦ ਕਹੀ ਹੈ ਤੇ ਨਾਲ ਹੀ ਉਹਨਾਂ ਨੇ ਭਰੋਸਾ ਦਿਵਾਇਆ ਕਿ ਉਹ ਇਹਨਾਂ ਨੂੰ ਸਪੋਰਟ ਕਰਨਗੇ। ਔਰ ਇਸੇ ਤਰੀਕੇ ਨਾਲ ਇੰਤਜ਼ਾਮ ਜਿਹੜੇ ਕਿਸਾਨਾਂ ਦੇ ਵੱਲੋਂ ਕੀਤੇ ਗਏ ਸੀ, ਇੱਧਰ ਵੀ ਪਾਣੀ ਦੇ ਟੈਂਕਰ ਲਿਆਂਦੇ ਹੋਏ ਸੀਗੇ ਤਾਂ ਕਿ ਜੇ ਕੋਈ ਪਾਣੀ ਦੀ ਕੋਈ ਦਿੱਕਤ ਨਾ ਆਵੇ। ਇਸ ਪਾਸੇ ਪਾਣੀ ਦੇ ਟੈਂਕਰ ਲਿਆ ਲਿਆ ਕੇ, ਕਿਉਂਕਿ ਤਿੰਨ ਚਾਰ ਟੈਂਕਰ ਇਸ ਪਾਸੇ ਖੜੇ ਆ, ਪਰਲੇ ਉਧਰ ਵੀ ਟੈਂਕਰ ਖੜੇ ਨੇ। ਤਾਂ ਬੱਸਾਂ ਕਈ ਲਿਆਂਦੀਆਂ ਗਈਆਂ ਸੀ। ਹਾਲਾਂਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਡਿਊਟੀ ਲਾਈ ਸੀਗੀ, ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਡਿਊਟੀ ਲਗਾਈ ਗਈ ਸੀਗੀ ਕਿ ਇਹਨਾਂ ਨੂੰ ਪੂਰਾ ਜਿਹੜਾ ਲਿਆਂਦਾ ਜਾਵੇ ਤੇ ਵਾਪਸ ਛੱਡਿਆ ਜਾਵੇ। ਤਾਂ ਹੁਣ ਇਹ ਬੱਸਾਂ ਦੇ ਥਰੂ, ਦਵਿੰਦਰ ਨੂੰ ਕਹੂੰਗਾ ਦਿਖਾ ਦਿਓ ਤਸਵੀਰ ਦਵਿੰਦਰ। ਤਾਂ ਪ੍ਰਸ਼ਾਸਨ ਨੇ ਕਿਹਾ ਕਿ ਇਹਨਾਂ ਬੱਸਾਂ ਦੇ ਉੱਪਰ ਵਿੱਚ ਤੁਸੀਂ ਬੈਠ ਕੇ ਜਾ ਸਕਦੇ ਹੋ। ਤਾਂ ਪਰਲੇ ਬੰਨੇ ਹੋਰ ਦੋ ਬੱਸਾਂ ਆ ਗਈਆਂ, ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਅਰੇਂਜਮੈਂਟ ਕਰਵਾਇਆ ਗਿਆ ਔਰ ਇਹ ਬੱਸਾਂ ਦੇ ਉੱਪਰ ਹੀ ਹੁਣ ਵਾਪਸ ਭੇਜਿਆ ਜਾਏਗਾ ਚੌਂਤੀ ਸੈਕਟਰ, ਜਿੱਥੇ ਮੋਰਚਾ ਲਾਇਆ ਹੋਇਆ, ਔਰ ਪੰਜ ਦਿਨ ਪ੍ਰੋਟੈਸਟ ਇਸੇ ਤਰੀਕੇ ਦੇ ਨਾਲ ਚੱਲੇਗਾ। ਤਾਂ ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਸਾਡੀ ਮੰਗ ਪੂਰੀ ਨਹੀਂ ਹੁੰਦੀ, ਜਦੋਂ ਤੱਕ ਸਾਡੀ ਮੰਗ ਨਹੀਂ ਮੰਨੀ ਜਾਂਦੀ, ਉਦੋਂ ਤੱਕ ਉਹ ਮੋਰਚਾ ਇਸੇ ਤਰੀਕੇ ਦੇ ਨਾਲ ਗੱਡ ਕੇ ਰੱਖਣਗੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.